ਦਾਜ ਦੀਆਂ ਵੀਡੀਓ ਤੁਸੀਂ ਬਹੁਤ ਦੇਖੀਆਂ ਹੋਣੀਆਂ ਨੈੱਟ ਤੇ, ਪਰ ਜਿਹੜੀ ਚੀਜ਼ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਨਾ, ਜਿਹੜਾ ਇੱਕ ਇਸ ਵੀਡੀਓ 'ਚ ਸਮਾਨ ਦਿੱਤਾ ਇੱਕ ਪਿਓ ਨੇ ਆਪਦੀ ਧੀ ਨੂੰ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਕਰੋੜਾਂਪਤੀ ਅਰਬਾਂਪਤੀ ਬੰਦੇ ਨੇ ਵੀ ਅੱਜ ਤੱਕ ਉਹ ਸਮਾਨ ਆਪਦੀ ਧੀ ਨੂੰ ਨਹੀਂ ਦਿੱਤਾ ਜਿਹੜਾ ਇਸ ਵੀਡੀਓ 'ਚ ਇਹ ਬੰਦੇ ਨੇ ਦਿੱਤਾ, ਹਨਾ। ਚਲੋ ਆਹ ਤਾਂ ਰਸੋਈ ਦਾ ਸਮਾਨ ਆ ਗਿਆ, ਨਿੱਕ ਮੁੱਕ ਇਲੈਕਟ੍ਰੋਨਿਕ ਸਮਾਨ, ਜੋ ਵੀ ਸਮਾਨ ਆ ਰਸੋਈ ਦਾ, ਹਨਾ, ਸਾਰਾ ਦਿੱਤਾ, ਭਾਂਡੇ ਭੁੰਡੇ। ਤੁਸੀਂ ਆਹ ਦੇਖੋ ਯਾਰ, ਹਵਾ ਭਰਨ ਵਾਲੀ ਮਸ਼ੀਨ ਵੀ ਦਿੱਤੀ ਹੈ, ਜੈਕ ਵੀ ਦਿੱਤੇ ਹੈ, ਚਾਬੀ ਪਾਨੇ ਵੀ ਦਿੱਤੇ ਆ। ਚਲੋ ਸਾਈਕਲ, ਮੋਟਰਸਾਈਕਲ, ਕਾਰ, ਹਨਾ, ਇਹ ਤਾਂ ਦਿੰਦਾ ਹਰੇਕ ਹੀ ਦਿੰਦਾ, ਜਿਹਦੀ ਗੁੰਜਾਇਸ਼ ਆ ਅਗਲਾ ਹਰੇਕ ਹੀ ਦਿੰਦਾ। ਤੇ ਅੱਗੇ ਦੇਖੋ ਬਾਈ ਤੁਸੀਂ, ਚਲੋ ਝੂਲੇ ਆ ਗਏ, ਉਹ ਲੋਕਰ ਪਿਆ, ਲੋਕਰ ਵੀ ਦਿੱਤਾ। ਜਿਹੜੀਆਂ ਅੱਗੇ ਚੀਜ਼ਾਂ ਦਿੱਤੀਆਂ ਨਾ, ਅੱਜ ਤੋਂ ਪਹਿਲਾਂ ਜ਼ਿੰਦਗੀ 'ਚ ਕਦੇ ਨਹੀਂ ਦੇਖੀਆਂ ਹੋਣੀਆਂ। ਤੇ ਤੁਹਾਡਾ ਉਹਦੇ ਬਾਰੇ ਕੀ ਵਿਚਾਰ ਹੈ, ਕੀ ਇਹਦੇ ਪਿੱਛੇ ਦੇਣ ਦਾ ਕਾਰਨ ਹੋ ਸਕਦਾ? ਤੁਹਾਡੇ ਆਪਦੀ ਆਪਦੀ ਰਾਏ ਨਾਲ, ਮੱਤ ਨਾਲ ਦੱਸਿਓ ਜ਼ਰੂਰ ਵੀ, ਹਨਾ। ਮੇਰੇ ਸਮਝ ਤੋਂ ਤਾਂ ਬਾਹਰ ਹੋ ਗਿਆ। ਆਹ ਵੇਖ ਲਓ, ਇਸ ਬਾਈ ਨੇ ਆਪਦੀ ਕੁੜੀ ਨੂੰ ਖੇਤੀ ਦੇ ਸੰਦ ਵੀ ਦਿੱਤੇ ਆ। ਵੇਖੀ ਜਾਇਓ, ਸੰਦ ਵੀ ਇਹੋ ਜਿਹੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਆਹ ਹਲ ਪਏ ਬਾਈ, ਤੇ ਹਲ ਪਏ ਆ, ਆਹ ਨਾਲ ਤੋਤੇ ਆ ਗਏ, ਬੀਜਣ ਵਾਲੀ ਮਸ਼ੀਨ ਆ ਗਈ, ਆਹ ਥ੍ਰੈਸ਼ਰ ਆ ਗਿਆ, ਹਨਾ, ਕਣਕ ਸਰੋਂ ਦਾਣੇ ਕੱਢਣ ਨੂੰ ਕਰਾਇਆ ਪਿਆ, ਤੇ ਆਹ ਫਿਰ ਤੋਤੇ ਆ ਗਏ। ਮਤਲਬ ਕਿ ਇਸ ਹਿਸਾਬ ਨਾਲ ਸਮਾਨ ਦਿੱਤਾ ਵੀ ਜਿਵੇਂ ਕੁੜੀ ਨੇ ਜਾਣ ਸਾਰ ਹੀ ਆਪਦੇ ਸੱਸ ਸਹੁਰੇ ਨਾਲੋਂ ਅੱਡ ਹੋ ਕੇ ਦੋਵਾਂ ਜੀਆਂ ਨੇ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਹੁੰਦੀ ਹੈ ਨਾ। ਸਪਰੇਅ ਵਾਲਾ ਪੰਪ ਪਿਆ, ਉਹ ਵੇਖ ਲਓ, ਡਰਮ ਸਪਰੇਅ ਕਰਨ ਵਾਲਾ, ਆਹ ਦਾਣੇ ਪਾਉਣ ਨੂੰ ਢੋਲ ਹੁੰਦੇ ਜਿਹੜੇ ਆਪਣੇ ਘਰੇ, ਉਹ ਪਏ। ਤੇ ਇੱਥੋਂ ਤੱਕ ਕਿ ਪਾਣੀ ਵਾਲਾ ਟੈਂਕਰ ਵੀ ਨਾਲ ਦਿੱਤਾ ਦਾਜ 'ਚ। ਉਹ ਟਰਾਲੀ ਖੜ੍ਹੀ ਆ ਪਰਲੇ ਪਾਸੇ, ਦੇਖ ਸਕਦੇ ਹੋ, ਉੱਤੇ ਸਾਰਾ ਕੁਝ ਲਿਖਿਆ ਹਨਾ ਵੀ ਜਿਹਨੂੰ ਦਿੱਤਾ, ਜਿਹਨੇ ਦਿੱਤਾ, ਸਾਰਾ ਨਾਂ ਲਿਖਿਆ ਟੈਂਕਰ ਦੇ ਉੱਤੇ। ਤੇ ਆਹ ਨਾਲ ਟਰਾਲੀ ਖੜ੍ਹੀ ਆ ਬਈ, ਪਰਲੇ ਪਾਸੇ ਨਿਊ ਹਾਲੈਂਡ ਟਰੈਕਟਰ ਖੜ੍ਹਾ, ਟਰੈਕਟਰ ਵੀ ਦਿੱਤਾ। ਤੇ ਨਾਲ ਟਰੈਕਟਰ ਦੇ ਇੱਕ ਛੋਟੀ ਟਰਾਲੀ ਹੋਰ ਦਿੱਤੀ ਹੈ ਤੇ ਉਹਦੇ ਵਿੱਚ ਇੱਕ ਡਰੰਮ ਦਿੱਤਾ ਡੀਜ਼ਲ ਲਿਆਉਣ ਨੂੰ, ਤੇ ਡਰੰਮ ਦੇ ਵਿੱਚ ਵੇਖੋ ਪੰਪ ਵੀ ਦਿੱਤਾ ਤੇਲ ਕੱਢਣ ਨੂੰ। ਹੁਣ ਤੁਹਾਡੀ ਇਹਦੇ ਬਾਰੇ ਕੀ ਸਲਾਹ ਜਾਂ ਵਿਚਾਰ ਆ, ਦੱਸਿਓ ਜ਼ਰੂਰ।